ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਾਨਵਰ ਆਪਣੇ ਅਰਾਮ ਨਾਲ ਬੈਠੇ ਹੋਏ। ਅੱਜ ਤੇ ਗਰਮੀ ਬਹੁਤ ਜ਼ਿਆਦਾ ਦਿਨ ਹੈ, ਧੁੱਪ ਕਾਫੀ ਜ਼ਿਆਦਾ ਲੱਗੀ ਹੋਈ ਆ। ਧੁੱਪ ਲੱਗੀ ਹੋਈ ਪਰ ਹਵਾ ਚੱਲਣ ਡਈ ਵਧੀਆ। ਸੋ ਜਾਨਵਰ ਆਪਣੇ ਬੈਠੇ ਹੋਏ ਸਾਰੇ। ਮੈਨੂੰ ਜ਼ਿਆਦਾ ਸਰਤਾਜ ਪਾਣੀ ਗਿਆ ਪਰ ਗਰਮੀ ਨਾਲ ਘਰਕਣ ਡਏ, ਪਤਾ ਨਹੀਂ ਕਿਸ, ਬਹੁਤ ਜ਼ਿਆਦਾ ਘਰਕਣ ਡਏ। ਲਿਆਓ ਇਹਨਾਂ ਨੂੰ ਵੀ। ਚਲੋ, ਚਲੋ, ਚਲੋ। ਚੱਲ, ਚੱਲ, ਚੱਲ। ਚਲੋ, ਚਲੋ, ਚਲੋ। ਗਰਮੀ ਬਹੁਤ ਜ਼ਿਆਦਾ ਹੈ। ਅੰਦਰੋਂ ਚੱਕ ਹੀ ਲਈਏ ਪਾਣੀ ਦੇ। ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਮੌਸਮ ਸਵੇਰ ਦਾ ਬਹੁਤ ਜ਼ਿਆਦਾ ਵਧੀਆ ਹੈ। ਸਵੇਰ ਦੀ ਬਾਰਿਸ਼ ਹੁੰਦੀ ਹੈ ਤੇ ਅੱਜ ਇਹਨਾਂ ਨੂੰ ਅੰਦਰ ਹੀ ਆਪਾਂ ਦਾਣਾ ਪਾਤਾ। ਤੁਸੀਂ ਚੈੱਕ ਕਰ ਸਕਦੇ, ਇਹਨਾਂ ਨੂੰ ਅੱਜ ਅੰਦਰ ਹੀ ਦਾਣਾ ਪਾਤਾ ਹੈ। ਤੇ ਕਾਫੀ ਅੱਜ ਤੇ ਹਵਾ ਆਵੇ, ਇੱਥੋਂ ਦੀ ਚੈੱਕ ਕਰ ਸਕਦੇ ਜੀ, ਮੀਂਹ ਪੈਣ ਡਿਆ। ਸੋ
ਗਾਇਸ, ਆਪਾਂ ਇਹ ਸਫਾਈ ਕਰਤੀ, ਉੱਥੇ ਜੰਮਿਆ ਜਿਹਾ ਪਿਆ ਵਾ, ਇਸ ਕਰਕੇ ਲੱਥਦਾ ਨਹੀਂ ਪਿਆ। ਇਹਨਾਂ ਨੂੰ ਗਾਇਸ ਜਿਹੜੀ ਫੀਡ ਪਾਈ, ਇਹਨਾਂ ਨੇ ਖਿਲਾਰ ਲਈ ਜੇ, ਕਰ ਲਓ ਚੈੱਕ। ਵੈਸੇ ਇਹਨਾਂ ਨੇ ਤਾਂਹੀਓ ਅੰਦਰ ਫੀਡ ਨਹੀਂ ਪਾਈ ਜੀ, ਪਰ ਇਹਨਾਂ ਦੀ ਪੋਟਲੀ ਅੱਜ ਖਾਲੀ, ਮੈਂ ਤਾਂ ਪਾਤੀ। ਉਧਰ ਬਤਕਾਂ ਵੀ ਵੇਖੋ, ਬਤਕਾਂ ਗਾਇਸ ਆਪਣੀਆਂ ਅਲੱਗ ਰਹਿੰਦੀਆਂ ਵਾ। ਇਹਨਾਂ ਚੋਂ ਵੀ ਜਿਹਨੂੰ ਭੁੱਖ ਲੱਗੀ ਉਹ ਤਾਂ ਖਾਂਦੀਆਂ, ਜਿਨ੍ਹਾਂ ਦੀ ਪੋਟਲੀ ਭਰੀ ਉਹ ਵੀ ਸਾਈਡ ਤੇ ਜਾ ਕੇ ਬੈਠੇ। ਅੱਜ ਕੋਠੇ ਤੇ ਕੋਈ ਨਹੀਂ ਚੜ੍ਹਿਆ, ਚੁੱਕ ਪੁੱਟੜੇ ਤੇ। ਪਾਣੀ ਵੀ ਆਪਾਂ ਇਹਨਾਂ ਚੇਂਜ ਕਰਤਾ ਸੀ। ਤੇ ਹਰਮਨ ਵੀਰਾ ਗਿਆ ਵਾ, ਪਤਾ ਨਹੀਂ ਕਿੱਥੇ ਗਿਆ, ਤੇ ਇਸ ਕਰਕੇ ਮੈਂ ਇਕੱਲਾ ਵਾਂ ਅੱਜ। ਤੇ ਅੱਜ ਸਕੂਲੋਂ ਵੀ ਛੁੱਟੀ ਸੀ। ਤੇ ਗਾਇਸ ਨਾਲੇ ਤੇ ਇਹ ਇੰਨੇ ਦਿਨਾਂ ਤੋਂ ਵਲੋਗ ਇਹ ਤਾਂ ਕਰਕੇ ਨਹੀਂ ਆ ਰਹੇ ਸੀ ਕਿਉਂਕਿ ਹਰਮਨ ਵੀਰੇ ਦਾ ਟਾਈਮ ਨਹੀਂ ਲੱਗਦਾ, ਉਹ ਚੱਲ ਜਾਂਦਾ ਰੋਜ਼ ਹੀ। ਤੇ ਮੈਂ ਵੀ ਸਕੂਲੇ ਚੱਲ ਜਾਣਾ, ਸਰਤਾਜ ਵੀ, ਤੇ ਇਸ ਕਰਕੇ ਵਲੋਗ ਬਣਾਉਣਾ ਔਖਾ ਹੋ ਜਾਂਦਾ ਵਾ। ਤੇ ਬਾਕੀ ਤੁਸੀਂ ਇੱਧਰ ਚੈੱਕ ਕਰ ਲਓ।
ਤੇ ਹਾਂਜੀ ਗਾਇਸ, ਆਪਾਂ ਹੁਣ ਇਹਨਾਂ ਨੂੰ ਸਵੇਰ ਦੇ ਆਪਾਂ ਇਹਨਾਂ ਨੂੰ ਖੋਲ੍ਹਿਆ ਸੀ, ਹੁਣੇ ਆਪਾਂ ਇਹਨਾਂ ਨੂੰ ਤਾੜਿਆ ਕਿਉਂਕਿ ਉਹ ਬਿੱਲੀ ਦਾ ਡਰ ਜਿਹਾ ਰਹਿੰਦਾ, ਪਰ ਇਹਨਾਂ ਨੂੰ ਤੇ ਹੈਗਾ ਨਹੀਂ ਕਿਉਂਕਿ ਕੁੱਕੜ ਨੇ ਪੈ ਜਾਣਾ। ਪਰ ਉੱਧਰ ਜਿਹੜੇ ਛੋਟੇ ਦੇ ਬਤਕਾਂ, ਉਹਨਾਂ ਦਾ ਡਰ ਆ। ਉਹ ਮੈਂ ਪਹਿਲਾਂ ਤਾੜਨ ਲੱਗਾ, ਮੈਂ ਕਿਹਾ ਇਹਨਾਂ ਨੂੰ ਚੱਲ ਰਹਿਣ ਦਿੰਦੇ ਆ, ਪਰ ਮੈਂ ਬਾਅਦ ਚੋਂ ਫਿਰ ਇਹ دوواਂ ਨੂੰ ਹੀ ਤਾੜ ਦਿੱਤਾ। ਮੈਂ ਇਹਨਾਂ ਦੀ ਫੀਡ ਰੱਖਤੀ ਕਿਉਂਕਿ ਤਿੰਨ ਚਾਰ ਅੱਧਿਆਂ ਦੀ ਪੋਟਲੀ ਅਜੇ ਖਾਲੀ ਸੀ, ਇਸ ਕਰਕੇ। ਤੇ ਆਪਾਂ ਹੁਣ ਮੈਂ ਕਰਨ ਲੱਗਾ ਸਫਾਈ, ਮੈਂ ਕਿਹਾ ਚਲੋ ਵਲੋਗ ਬਣਾ ਲਈਏ। ਤੇ ਉੱਤੇ ਅੱਜ ਕੋਈ ਨਹੀਂ ਚੜ੍ਹਿਆ ਕਿਉਂਕਿ ਇਹਨਾਂ ਥੱਲੇ ਫੀਡ ਜੀ ਪਈ ਆ। ਤੇ ਇੱਧਰ ਬਤਕਾਂ ਦਾ ਵੀ ਚੈੱਕ ਕਰ ਲਓ ਗਾਇਸ, ਇੱਧਰ ਵੇਖੋ। ਤੇ ਗਾਇਸ, ਆਪਾਂ ਇਹਨਾਂ ਨੂੰ ਬੰਦ ਵੀ ਕਰਤਾ ਆਪ। ਤੇ ਮੈਂ ਹੁਣ ਕਰਨ ਲੱਗਾ ਸਫਾਈ, ਤੇ ਸਫਾਈ ਕਰਕੇ ਮਿਲਦਾ ਤੁਹਾਨੂੰ।
ਸੋ ਹਾਂਜੀ ਗਾਇਸ, ਗੁਰਤਾਜ ਲੈ ਆਇਆ ਜੈਕੀ ਨੂੰ ਤੇ ਉੱਪਰ ਤੇ ਬੰਨਤਾ ਹੀ। ਤੇ ਲਿਆਓ ਆਪਾਂ ਦੂਜੇ ਜਾਨਵਰ ਵੀ ਖੋਲ੍ਹੀਏ ਆਪਣੇ। ਖੋਲ ਦੇ ਗੁਰਤਾਜ।
ਵੇਖਿਆ, ਫੀਡ ਸਾਰੀ ਮੁੱਕੀ ਗਈ। ਉਹ ਭਰਾ, ਸਬਰ, ਸਬਰ, ਸਬਰ।
ਹੈਂ? ਚੱਲ ਆ ਤੈਨੂੰ, ਆ ਜਾ ਥੱਲੇ ਚੱਲ, ਮੈਂ ਵੀ ਆਵਾਂ। ਫੀਡ ਪਾ ਦੇ ਕਰੀ। ਪਾਣੀ ਵੀ ਯਾਰ ਬਦਲਣ ਵਾਲਾ, ਮੈਂ ਪਾਣੀ ਵੀ। ਚਲ ਪਾਣੀ ਕਿੱਧਰ ਗਏ? ਆ ਯਾਰ ਹੁੰਦਾ ਏ ਲਾਲੂ। ਆਇਓ, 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 ਆਇਓ। ਚੱਲ ਉੱਧਰ ਕੁੜੀ। ਚੱਲ, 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 ਚੱਲ ਉੱਧਰ। ਗੁਰਤਾਜ ਬਾਈ ਪਾਣ ਲੱਗੇ ਫੀਡ। ਸੋ ਇੱਕ ਗਾਇਸ ਆਪਾਂ ਐਕਸਪੈਰੀਮੈਂਟ ਕਰਨ ਡਏ ਆ। ਕਿਹਦੇ ਥੱਲੇ? ਇਹ ਕਬੂਤਰੀ ਥੱਲੇ ਰੱਖਿਆ ਆਪਾਂ ਮੁਰਗੀ ਦਾ ਅੰਡਾ। ਸੋ ਆਪਾਂ ਵੇਹਨੇ ਇਹਦੀ ਕੈਨਲਿੰਗ ਕਰਕੇ। ਫੋਨ ਹੋਰ ਤੇ ਨਹੀਂ ਹੈਗਾ ਮੈਨੂੰ ਜ਼ਿਆਦਾ। ਅੱਛਾ, ਦੋ ਕਬੂਤਰ ਉਹਦੇ ਵੀ ਹੈਗੇ ਆ। ਸੋ ਇੱਕ ਵਾਰੀ ਕੈਨਲਿੰਗ ਕਰਕੇ ਆਪਾਂ ਵੇਹਨੇ ਕੀ ਹਿਸਾਬ ਇਹਨਾਂ ਦਾ। ਗਾਇਸ, ਇੱਕ ਵਾਰੀ ਇਹਨਾਂ ਦਾ ਪਾਣੀ ਵੀ ਚੇਂਜ ਕਰ ਦਈਏ। ਓਏ ਓਏ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਤੂੰ ਰੋੜ੍ਹ ਦੇਣਾ। ਤੂੰ ਆ ਫੜ। ਲਿਆਓ ਗਾਇਸ, ਇਹ ਆਪਾਂ ਰੋੜ੍ਹ ਦਿੰਦੇ। ਇਹ ਕੀ ਨਾਂ ਨਹੀਂ ਦਾ?
ਇਹ ਉਹੀ ਜਿਹਨੇ ਆਂਡੇ ਦਿੱਤੇ।
ਨਹੀਂ, ਨਹੀਂ।
ਯਸ, ਕਾਲਾ ਕਾਲਾ ਕਬੂਤਰ।
ਇਸ ਵੀਰ ਦਾ ਇਹ ਕਬੂਤਰ ਔਖਾ ਗਾਇਸ। ਇਸ ਉੱਤਰ ਬਤਖਾਂ ਵੀ ਖਾਣ ਨੂੰ ਵੀ ਕੋਸ਼ਿਸ਼ ਕਰਦੀਆਂ।
ਆਪਣੇ ਸਾਰੇ ਕਬੂਤਰ ਆ, ਤੁਸੀਂ ਵੇਖ ਹੀ ਸਕਦੇ। ਆਪਾਂ ਲੰਡਾ ਕਰਤਾ ਵਾ ਕਿਉਂਕਿ ਇਹ ਬਿਮਾਰ ਆ। ਤੇ ਗਾਇਸ, ਇਹਦੇ ਆਪਾਂ ਖੰਭ ਤਾਂ ਕੱਟੇ ਕਿਉਂਕਿ ਕਬੂਤਰ ਖੰਭ ਕੱਟਣ ਤੋਂ ਬਾਅਦ ਥੋੜਾ ਲਾਈਟ ਫੀਲ ਕਰਦਾ ਵਾ। ਸਾਰਾ ਖੁੱਡਾ ਵਾ। ਆਹ ਆਪਣੇ ਸਾਰੇ ਕਬੂਤਰ ਆ, ਇੱਕ ਉੱਤੇ ਬੈਠਾ ਵਾ ਤੇ ਆ ਤੁਸੀਂ ਦੇਖ ਸਕਦੇ।
ਇਸ ਪਾਤਾ, ਭਰਤਾ ਵਾ, ਪਾਤਾ ਕਹੀ ਜਾਂਦਾ। ਤੇ ਅਸਲੀ ਪਾਣੀ ਪੀਣ ਆ ਗਈਆਂ ਬਤਖਾਂ ਵੀ ਤੇ ਦੂਜੇ ਕੜਕਨਾਥ ਗੰਜੇ ਸਾਰੇ। ਤੇ ਗਾਇਸ, ਹੋ ਗਿਆ ਕਾਂਡ।
ਤੇ ਗਾਇਸ
ਗਾਇਸ, ਬਿੱਲੀ ਪੈ ਗਈ ਕਬੂਤਰ ਨੂੰ।
ਓਏ ਇਹ ਤਾਂ ਗਿਆ ਬਸ ਕੇ।
ਗਾਇਸ, ਮਰਨ ਵਾਲੀ ਹਾਲਤ ਆ।
ਅੱਛਾ।
ਗਾਇਸ, ਇੱਧਰ ਵੇਖੋ, ਇੱਧਰ ਵੇਖੋ।
ਸੋ ਹਾਂਜੀ ਗਾਇਸ, ਕੱਲ ਮਿਲਾਂਗੇ ਫੇਰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣਾ ਹੁਣ ਵਲੌਗ ਥੋੜਾ ਜਿਹਾ ਮਤਲਬ 2-3 ਦਿਨ ਲੇਟ ਹੋ ਜਾਂਦਾ ਵਾ। ਕੱਲ ਵੀ ਇੱਕ ਵੀਰ ਦਾ ਮੈਸੇਜ ਆਇਆ ਸੀ ਕਿ ਵੀਰੇ ਵਲੌਗ ਡੇਲੀ ਪਾਇਆ ਕਰੋ। ਸੋ ਵੀਰੇ, ਤੁਹਾਨੂੰ ਵਲੌਗ ਮੈਂ ਐਂ ਕਹਿ ਦਿੰਦਾ ਕਿ ਇੱਕ ਦਿਨ ਛੱਡ ਕੇ ਵਲੌਗ ਮਿਲ ਜਾਇਆ ਕਰੂਗਾ, ਕਿਉਂਕਿ ਡੇਲੀ ਹੁਣ ਥੋੜਾ ਜਿਹਾ ਟਾਈਮ ਮੈਨੇਜਮੈਂਟ ਨਹੀਂ ਹੁੰਦਾ ਤੇ ਇਸ ਕਰਕੇ। ਸੋ ਕੋਈ ਨਹੀਂ, ਤੁਹਾਨੂੰ ਫੇਰ ਮਿਲਾਂਗੇ ਕੱਲ ਜਾਂ ਪਰਸੋਂ ਦੇ ਵਲੌਗ ਨਾਲ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।